ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਭਗਤ ਸਿੰਘ ਸੰਧੂ ਦੀ ਖਾਸ ਰਿਪੋਰਟ। ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਖਾਰਾ ਦੇ ਵਿੱਚ ਰਾਤ ਕਰੀਬ ਗਿਆਰਾਂ ਵਜੇ ਇੱਕ ਨੌਜਵਾਨ ਵੱਲੋਂ ਆਪਣੇ ਹੀ ਗੁਆਂਢ ਦੇ ਘਰ ਵਿੱਚ ਇੱਟਾਂ ਰੋੜਿਆਂ ਨਾਲ ਹਮਲਾ। ਗੁਰਵਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਸਾਡੇ ਹੀ ਪਿੰਡ ਦਾ ਲਵਪ੍ਰੀਤ ਲਵ ਵੱਲੋਂ ਰਾਤ ਕਰੀਬ ਗਿਆਰਾਂ ਵਜੇ ਸਾਡੇ ਘਰ ਦੇ ਉੱਪਰ ਇੱਟਾਂ ਰੋੜੇ ਨਾਲ ਹਮਲਾ ਕੀਤਾ ਗਿਆ। ਸਾਡੇ ਮੇਨ ਦਰਵਾਜ਼ੇ ਦੇ ਉੱਪਰ ਇੱਟਾਂ ਰੋੜੇ ਚਲਾਏ ਗਏ ਅਤੇ ਮੇਰੇ ਨਵੇਂ ਬਣ ਰਹੇ ਘਰ ਦੇ ਉੱਪਰ ਵੀ ਇੱਟਾਂ ਰੋੜੇ ਚਲਾਏ ਗਏ। ਇਸ ਸੰਬੰਧੀ ਜਦੋਂ ਦੂਜੀ ਧਿਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਮੈਂ ਗਲੀ ਦੇ ਵਿੱਚ ਹੀ ਲੰਘ ਲੰਘ ਰਿਹਾ ਸੀ ਅਤੇ ਪਹਿਲਾਂ ਇਹਨਾਂ ਵੱਲੋਂ ਮੇਰੇ ਉੱਪਰ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਮੈਂ ਮੇਰੇ ਵੱਲੋਂ ਆਪਣਾ ਬਚਾਅ ਕਰਨ ਲਈ ਇੱਟਾਂ ਰੋੜੇ ਚਲਾਏ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਖਾਰਾ ਜੀ।
ਤੇ ਕੀ ਗੱਲਬਾਤ ਹੋਈ ਬਾਈ ਜੀ?
ਇਹ ਜੀ ਅੱਜ ਤੋਂ ਸਾਲ ਪਹਿਲਾਂ ਵੀ ਚੋਰੀ ਹੋਈ ਆ ਗਰਮੀਆਂ 'ਚ ਮੇਰੇ, ਤੇ ਉਦੋਂ ਵੀ ਦਰਖਾਸਤ ਦਿੱਤੀ ਤੇ ਉਦੋਂ ਬਾਅਦ ਇਹਦਾ ਨਾਂ ਨਹੀਂ ਵਿੱਚ ਲਿਖਾਇਆ, ਇਧਰੋਂ ਹੋਰ ਮੁੰਡਿਆਂ ਦਾ ਲਿਖਾਇਆ ਸੀ। ਤੇ ਇਹ ਆਂਦਾ ਵਾ ਆਣ ਕੇ ਵੀ ਗਾਲਾਂ ਕੱਢਣ ਲੱਗ ਪਿਆ। ਅਸੀਂ ਤਾਂ ਸੁੱਤੇ ਸੀ ਗਿਆਰਾਂ ਵਜੇ, ਇਹ ਆਣ ਕੇ ਰੋੜੇ ਮਾਰਨ ਲੱਗ ਪਿਆ। ਆਂਢੀਆਂ ਗੁਆਂਢੀ ਵੀ ਆਣ ਕੇ ਵੇਖਿਆ ਵੀ ਰੋੜੇ ਮਾਰਨ ਦਿਆ। ਮੁੜ ਕੇ ਗਾਲਾਂ ਕੱਢੀ ਗਿਆ, ਕੱਢੀ ਗਿਆ। ਮੈਂ ਦੋ ਜਣਿਆਂ ਨੂੰ ਇੱਥੋਂ ਪਿੰਡੋਂ ਫੋਨ ਕੀਤਾ, ਉਹਨਾਂ ਨੂੰ ਸੱਦਿਆ, ਉਹਨਾਂ ਨੇ ਇਹਨੂੰ ਘਰੇ ਘੱਲਿਆ, ਤਾਂ ਵੀ ਨਹੀਂ ਗਿਆ। ਕਿਤੇ ਕੁੜੀਆਂ ਦੀਆਂ ਗਾਲਾਂ ਕੱਢੀਆਂ, ਕਿਤੇ ਮੇਰੇ ਘਰ ਦੀ ਦਾ ਗਾਲਾਂ ਕੱਢੀਆਂ, ਇੰਨੀਆਂ ਗਾਲਾਂ ਕੱਢੀਆਂ ਇਹਨੇ ਗੱਲ ਛੱਡ ਦੋ ਜੀ। ਕਹਿੰਦਾ ਕੰਜਰਾ ਬਾਹਰ ਨਿਕਲ।
ਕੌਣ ਆ ਬੰਦਾ ਜੀ?
ਇਹ ਚਤਰ ਸਿੰਘ ਦਾ ਮੁੰਡਾ ਜੀ, ਪੁਲਿਸ ਮੁਲਾਜ਼ਮ ਆ ਚਤਰ ਸਿੰਘ, ਤੇ ਉਹਦਾ ਮੁੰਡਾ ਵਾ ਲਵ ਲਵਪ੍ਰੀਤ ਸਿੰਘ।
ਕੋਈ ਤੁਹਾਡੀ ਕੋਈ ਰੰਜਿਸ਼ ਹੋਵੇ ਕੋਈ?
ਰੰਜਿਸ਼ ਕੋਈ ਨਹੀਂ ਹੈਗੀ ਜੀ, ਕੋਈ ਰੰਜਿਸ਼ ਨਹੀਂ ਹੈਗੀ ਸਾਡੀ ਇਹਨਾਂ ਨਾਲ।
ਤੇ ਕੀ ਕਾਰਨ ਆ ਜਿਹੜਾ ਤੁਸੀਂ ਇਹ ਮੰਨਦੇ ਕਿ ਸਾਡੇ ਘਰ ਤੇ ਰਾਤ ਹਮਲਾ ਹੋਇਆ ਜੀ?
ਹਮਲਾ ਇਸ ਕਰਕੇ ਹੋਇਆ ਜੀ, ਇਹ ਪਹਿਲੋਂ ਵੀ ਦੋ ਵਾਰਾਂ ਮੇਰੇ ਅੱਗੇ ਚੋਰੀ ਹੋ ਚੁੱਕੀ ਹੈ ਜੀ। ਅੱਜ ਤੋਂ ਇਹਨਾਂ ਦਿਨਾਂ ਦੀ ਗੱਲ ਆ, ਆਹ ਪਿਛਲੇ ਸਾਲ ਦੀ ਜੀ। ਉਸ ਤੋਂ ਬਾਅਦ ਬੜਾ ਵੀ ਅਸੀਂ ਥਾਣੇ ਵੀ ਗਏ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਮੁੜ ਕੇ ਅਸੀਂ ਚੁੱਪ ਕਰਕੇ ਬਹਿ ਗਏ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਹੁਣ ਇਹ ਧਮਕੀਆਂ ਰਾਤ ਦੀਆਂ ਇਹ ਦੇਣ ਦਿਆ ਵਾ ਵੀ ਤੈਨੂੰ ਮੈਂ ਰਾਹ 'ਚ ਜਾਂਦਿਆਂ ਮੈਂ ਤੈਨੂੰ ਮਾਰ ਦੂੰਗਾ, ਤੈਨੂੰ ਮੈਂ ਵੜ ਦੂੰਗਾ, ਤੇਰੇ ਲ- ਪਿੰਡੇ ਤੇ ਰੂ- ਰੂੰ ਲਵੇਟ ਕੇ ਆਵੀਂ, ਤੈਨੂੰ ਮੈਂ ਨਿਗਾਹ ਨਿਗਾਹ ਕਰਕੇ ਵੜ ਦੂੰਗਾ ਉਹਦਾ।
ਤੇ ਇਸ ਸੰਬੰਧੀ ਕੋਈ ਥਾਣੇ ਦਰਖਾਸਤ ਦਿੱਤੀ ਹੋਈ?
ਥਾਣੇ ਰਾਤ ਜੀ ਬਾਰਾਂ ਵਜੇ ਦਰਖਾਸਤ ਦਿੱਤੀ ਆ, ਉਹ ਆਪਣੇ ਕੋਲੇ ਉਹਦੀ ਵੀ ਦੂਜਾ ਫੋਟੋ ਕਾਪੀ ਹੈਗੀ ਆ, ਮੈਂ ਫੋਟੋ ਖਿੱਚ ਕੇ ਲਿਆਂਦੀ ਆ ਜੀ ਫੋਨ 'ਚ।
ਤੇ ਆਹ ਤੜਕੇ ਜੀ ਜਦੋਂ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮਨਜੀਤ ਕੌਰ ਜੀ।
ਪਿੰਡ?
ਖਾਰਾ।
ਇਹ ਕੀ ਮਸਲਾ ਸਾਰਾ ਤੁਹਾਡੇ?
ਮਸਲਾ ਤਾਂ ਭਾਜੀ ਸਾਡੇ ਚੋਰੀ ਹੋਈ ਸੀ, ਪਰ ਅੱਜ ਕੱਲ ਦੇ ਦਿਨਾਂ 'ਚ ਅਸੀਂ ਤੇ ਕੋਈ ਗੱਲ ਨਹੀਂ ਕੀਤੀ। ਇਹ ਪਹਿਲੋਂ ਸ਼ਾਮੀ ਵੀ ਗਾਲਾਂ ਕੱਢਦਾ ਰਿਹਾ, ਉਦੋਂ ਮਹਾ ਇਹਨੂੰ ਛਡਾਇਆ, ਥੱਲੋਂ ਕਢਾਇਆ ਤੇ ਮੁੜ ਕੇ ਫਿਰ ਅਸੀਂ ਪੈ ਗਏ ਆ। ਤੇ ਰਾਤ ਨੂੰ ਇਹ ਜ- ਅ, ਸਾਡੇ ਬਾਰਾਂ ਵਜੇ ਆਣ ਕੇ ਤੇ ਰੋੜੇ ਮਾਰਨ ਲੱਗ ਗਿਆ। ਰਾਤ ਹਮਲਾ ਕੀਤਾ, ਹਾਂ।
ਰਾਤ ਜੀ?
ਫਿਰ ਅਸੀਂ ਸਾਰੀ ਰਾਤ ਹੀ ਕੋਠੇ ਤੇ ਰਹੇ। ਇੱਧਰ ਵੇਖੋ ਨਿਸ਼ਾਨ ਲੱਗੇ, ਰੋੜੇ ਮਾਰਦਾ ਰਿਹਾ। ਉੱਤੇ ਜਾ ਕੇ ਵੇਖੋ ਮੀਂਹ ਨੂੰ ਲੱਗਾ ਪਿਆ ਉੱਤੇ, ਮੀਂਹ ਵਰਾਇਆ ਪਿਆ ਗੋਲੀਆਂ ਉੱਤੇ ਇਹ ਰੋੜਿਆਂ ਦਾ। ਤੇ ਇਹ ਸਾਨੂੰ ਸਾਰੀ ਰਾਤ ਨਹੀਂ ਨੇ ਸੌਣ ਦਿੱਤਾ। ਗਾਲਾਂ ਤੇ ਗਾਲਾਂ ਹੀ ਕੱਢਦਾ ਰਿਹਾ, ਤੇਰੀ ਭੈਣ ਦੀ, ਤੇਰੀ ਮਾਂ ਦੀ, ਤੇਰੀ ਭੈਣ ਦੀ, ਆਹ ਹੀ ਕੁਛ ਕਰਦਾ ਰਿਹਾ। ਮੈਂ ਤੈਨੂੰ ਬਾਹਰ ਵੇਖੂੰਗਾ, ਤੂੰ ਲੋਹਗੜ੍ਹ ਬੰਨ ਕੇ ਆਈ, ਮੈਂ ਤੁਹਾਡਾ ਜਵਾਈ ਆ, ਮੈਂ ਤੇਰਾ ਜਵਾਈ ਇੱਥੇ ਬੈਠਾ, ਮੈਂ ਤੇਰਾ ਜਵਾਈ ਜਾਂਦਾ ਹੀ ਨਹੀਂ, ਐਂ ਹੀ ਬੋਲਦਾ ਰਿਹਾ ਸਾਡੇ ਨਾਲ।
ਕਿਹੜੀ ਗੱਲ ਤੋਂ ਤੁਹਾਡਾ ਝਗੜਾ ਹੁੰਦਾ ਜੀ?
ਸਾਡੀ ਝਗੜਾ ਕੋਈ ਗੱਲ ਤੋਂ ਹੀ ਨਹੀਂ ਹੋਇਆ ਜੀ। ਚੋਰੀ ਦਾ ਗੱਲ ਆਂਦਾ ਮੈਂ ਕੀਤੀ ਆ, ਸਿੱਧਾ ਵੱਜ ਕੇ ਆਂਦਾ ਮੈਂ ਕੀਤੀ ਆ।
ਇਸ ਸੰਬੰਧ ਕੋਈ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਕੋਈ ਥਾਣੇ ਜੀ?
ਹਾਂਜੀ, ਦਿੱਤੀ ਰਾਤ, ਪਹਿਲੋਂ ਵੀ ਦਿੱਤੀ ਆ।
ਤੇ ਉਹਨਾਂ ਵੱਲੋਂ ਕੀ ਰਿਸਪੌਂਸ ਆਇਆ ਪੁਲਿਸ ਵੱਲੋਂ ਜੀ?
ਅਜੇ ਉਹ ਤੇ ਥਾਣੇ 'ਚ ਪੁਲਿਸ ਹੀ ਨਹੀਂ ਹੈਗੀ, ਕੱਲਾ ਮੁੰਸ਼ੀ ਬੈਠਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਕਰਦੇ ਆ ਵੀ ਇਹ ਇਕੱਲਾ ਹੀ ਕਾਰੇ ਹੈਗੇ ਆ ਤੇ ਇਹੋ ਹੀ ਆਂਦਾ ਵੀ ਰਾਤ ਪੁਰ ਦਿਨ ਇਹ ਜ਼ਿੰਮੇਵਾਰੀਆਂ ਦੇ ਕਰਦੇ ਆ। ਜਦੋਂ ਇਹਨੂੰ ਰੋਕਦੇ ਨਹੀਂ ਗਏ, ਅਸੀਂ ਤਾਂ ਕੱਲਾ ਘੜੂਕਾ ਲੈ ਕੇ ਰੋਜ਼ ਜਾਂਦੇ ਆ ਤੇ ਸਾਨੂੰ ਕੀ ਪਤਾ ਇਹਨੇ ਰਾਹ 'ਚ ਕੀ ਕਰ ਦੇਣਾ ਕੀ ਨਹੀਂ ਕਰਨਾ। ਜਿਹੜਾ ਬੰਦਾ ਮੂੰਹ ਹੀ ਬੱਕੀ ਜਾਂਦਾ, ਨਾ ਮਾਰਨ ਦੀ ਧਮਕੀ ਦਿੰਦਾ ਏ। ਜਦੋਂ ਰਾਤ ਪਤਾ ਵੀ ਸਾਡੇ ਆਹ ਵੀ ਮਾਰਦਾ ਏ ਤੇ ਆਪਦੇ ਮੁੰਡੇ ਨੂੰ ਅਸੀਂ ਘਰੇ ਲੈ ਕੇ ਜਾਈਏ। ਅਸੀਂ ਤੇ ਇਹੋ ਕਹਿੰਦੇ ਵੀ ਸਾਨੂੰ ਡਰ ਇਹਦਾ, ਸਾਨੂੰ ਚਿੱਤੇ ਘੜੀਆਂ ਹੀ ਡਰ। ਅਸੀਂ ਡਰਦਾ ਕਰਕੇ ਅੱਗੇ ਨਹੀਂ ਬੋਲੇ ਤੇ ਹੁਣ ਇਹ ਅਸੀਂ ਕੀ ਕਰ ਸਕਦੇ? ਅਸੀਂ ਤਾਂ ਪ- ਇਹੋ ਕਹਿ ਸਕਦੇ ਵੀ ਤੁਸੀਂ ਸਾਡੇ ਨੂੰ ਕਰ ਸਕਦੇ ਕਾਰਵਾਈ ਜੋ।
ਲਵਜੋਤ ਜੀ, ਖਾਰਾ ਜੀ।
ਪਿੰਡ? ਤੇ ਕੀ ਮਸਲਾ ਕੀ ਹੋਇਆ ਜੀ ਇਹ ਤੁਹਾਡਾ?
ਬਈ ਮੈਂ ਨਾ ਇੱਧਰ ਤਾਇਆ ਜੀ ਵੱਲ ਚੱਲਿਆ ਲੰਘਣ ਤੇ ਮੇਰੇ ਗਲ ਪਏ ਆ, ਹੱਥੋਂ ਪਾਈ ਹੋਈ ਮੇਰੇ ਨਾਲ, ਤੇ ਮੁੜ ਕੇ ਮੈਂ ਬਚਾ ਜੇ ਆਪਣੇ ਇੱਟੇ ਰੋੜੇ ਚਲਾਏ ਅੱਗੇ ਉਹਨਾਂ ਦੇ ਫਿਰ।
ਪਰ ਉਹਨਾਂ ਦਾ ਕਹਿਣਾ ਕਿ ਸਾਡਾ ਕੈਮਰਾ ਵੀ ਭੰਨਤਾ ਵਾ, ਘਰ ਵੀ ਰੋੜਾ ਰਾੜਾ ਬੜਾ ਚਲਾਇਆ ਜੀ।
ਜੀ ਰੋੜੇ ਮੈਂ ਮੁੜ ਕੇ ਉੱਧਰ ਦੀ ਜਦੋਂ ਮੇਰੇ ਗਲ ਪਏ, ਮੈਂ ਘੁੰਮ ਕੇ ਉੱਪਰ ਦੀ ਇੱਥੇ ਆਪਣੀ ਜਗ੍ਹਾ ਆ ਗਿਆ, ਉੱਧਰੋਂ ਰੋੜੇ ਚਲਾਉਂਦੇ ਰਹੇ ਅੱਗੇ ਤੇ ਇਹਨਾਂ ਦੇ ਰੋੜੇ ਮੈਂ ਵਾਪਸ ਮਾਰਦਾ ਰਿਹਾ ਇੱਥੇ ਆਪਣੇ ਬੂਹੇ 'ਚ ਖੜ ਕੇ। ਕੈਮਰੇ ਕੁਮਰੇ ਇਹਨਾਂ ਦਾ ਪਹਿਲਾਂ ਹੀ ਕੈਮਰਾ ਪਹਿਲਾਂ ਹੀ ਉੱਪਰ ਚੜ੍ਹ ਕੇ ਪੌੜੀ ਲਾ ਕੇ ਆਪਦਾ ਸੈੱਟ ਕਰਦੇ ਪਏ ਸੀ ਕੈਮਰਾ। ਕੈਮਰੇ ਨੂੰ ਖੁਦ ਟੱਕਰੇ ਹੋਏ ਸੀਗੇ, ਪੌੜੀ ਲਾਈ ਹੋਈ ਇਹਨਾਂ ਨੇ ਆਪਣੇ ਕੈਮਰੇ ਗਾੜੀ।
ਦਰਖਾਸਤਾਂ ਆਈਆਂ ਜੀ। ਸਾਡਾ ਐਸਆਈ ਪੂਰਨ ਸਿੰਘ ਮੌਕਾ ਵੇਖ ਆਇਆ ਜੀ ਤੇ ਇਹਦੇ ਯੋਗ ਬਣਦੀ ਕਾਰਵਾਈ ਕੀਤੀ ਜਾਊਗੀ।